ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਚੌਥਾ ਦਿਨ, ਚੌਥੇ ਦਿਨ ਨੂੰ ਕਰਤੀ ਫਿੱਟ ਵੀਰਾਂ ਨੇ, ਬਾਸਕਟ ਸੈੱਟ ਕਰਨ ਦੇ। ਹੁਣ ਥ੍ਰੈਸ਼ਰ ਪਾਤਾ, ਥ੍ਰੈਸ਼ਰ ਪਾਤਾ, ਕਰਤਾ ਓਕੇ ਪੂਰਾ ਥ੍ਰੈਸ਼ਰ। ਬਾਸਕਟ ਦੀ ਸੈਟਿੰਗ ਕਰਨ ਦੇ, ਬਾਕੀ ਕੱਢੀ ਜਾਂਦੇ ਕੜਾਕੇ। ਚੈਨ ਵੀ ਬਾਹਰ ਕੱਢੀ, ਠੀਕ ਹੀ ਹੈ ਨਿਕਲੀ, ਤੇ ਇਹਨੂੰ ਪਾ ਦੇਣਾ ਹੁਣ ਵਿੱਚ ਇਹਨਾਂ। ਅੱਜ ਮੇਰੇ ਹਿਸਾਬ ਨਾਲ ਐਂਡ ਹੋ ਹੀ ਜਾਵੇ ਸ਼ਾਇਦ, ਜੇ ਰਹਿ ਗਿਆ ਥੋੜਾ ਬਹੁਤਾ ਰਹਿਣਾ ਜੇ ਕੰਮ ਰਿਹਾ ਅੱਜ ਤੇ। ਤਾਂ ਕੰਮ ਰੈਡੀ ਵੀਰਾਂ ਨੇ। ਮੈਨੂੰ ਅੱਜ ਕੰਮ ਪੈ ਗਿਆ ਕਿਤੇ, ਮੈਂ ਉੱਥੇ ਚਲ ਗਿਆ। ਇਹਨਾਂ ਹੁੰਦਿਆਂ ਨੂੰ ਫੀਡਰ ਫਾਡਰ ਪਾ ਕੇ ਕਰਤੀ ਰੈਡੀ, ਵਾੜਤੀ ਸ਼ੈੱਡ 'ਚ। ਹੋ ਗਿਆ ਸਾਰਾ ਕੰਮ ਨਿਬੜ ਗਿਆ। ਬਸ ਕਟਰ ਤਾਂ ਰਹਿ ਗਿਆ ਸਵੇਰੇ ਥੋੜਾ ਬਹੁਤਾ ਨਾ ਕਰਤਾ ਕਟਰ ਦਾ ਵੀ ਸਵੇਰੇ। ਫਿਰ ਥੋੜਾ ਬਹੁਤਾ ਚੈਨਲ ਨੂੰ ਤੇਲ ਤੂਲ ਮਾਰ ਦਿਓ, ਸੀਪਾਂ ਸੂਪਾਂ ਪਾ ਕੇ ਤੇ ਕਰ ਰੈਡੀ ਦਿਓ ਇਹਨੂੰ। ਬਾਅਦ 'ਚ ਹੋਵਾਂਗੇ ਉਹ ਦੂਜੀ ਮਸ਼ੀਨ ਵੱਲ, ਜਦੋਂ ਇਹਦਾ ਰੈਡੀ ਹੋ ਗਿਆ ਉਹਦੇ ਵੱਲ ਹੋਏ ਨਾ ਆਪਾਂ, ਫਿਰ ਉਹਦੀਆਂ ਲਗਾਤਾਰ ਵੀਡੀਓ ਪਾਵਾਂਗੇ। ਤੇ ਚਲੋ ਅੱਜ ਦੀ ਵੀਡੀਓ ਇੰਨੀ ਹੀ, ਕੰਮ ਪੈ ਗਿਆ ਸੀ ਕਦੇ, ਉੱਥੇ ਚਲ ਗਏ ਹਾਂ। ਠੀਕ ਹੈ ਜੀ।